ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਮੈਂ ਆ ਤੁਹਾਡਾ ਆਪਣਾ ਦੋਸਤ ਸਤਿਗੁਰ ਸਿੰਘ ਭੰਗੂ। ਦੋਸਤੋ, ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਮੌਸਮ ਆ ਜਿਹੜਾ ਆਉਣ ਵਾਲੇ ਅਠਤਾਲੀ ਘੰਟੇ ਨੇ ਉਹਨਾਂ ਦੇ ਵਿੱਚ ਕਿਹੋ ਜਿਹਾ ਰਹੂਗਾ, ਤੇ ਕਿਸੇ ਨੂੰ ਡਰਾਉਣ ਦੇ ਲਈ ਇਹ ਵੀਡੀਓ ਨਹੀਂ ਬਣਾਈ ਜਾਊਗੀ। ਤੁਹਾਡੇ ਨਾਲ ਪਹਿਲਾਂ ਇਹ ਜਾਣਕਾਰੀ ਸਾਂਝੀ ਕਰ ਦਈਏ ਕਿ ਤੁਹਾਨੂੰ ਸਿਰਫ ਅਲਰਟ ਕਰਨ ਦੇ ਲਈ ਇਹ ਜਿਹੜੀ ਜਾਣਕਾਰੀ ਦਿੱਤੀ ਜਾਊਗੀ, ਕਿਉਂਕਿ ਫਸਲਾਂ ਦੀ ਜਿਹੜੀ ਕਟਾਈ ਹੈ ਉਹ ਪੂਰੀ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਇਸ ਵੀਡੀਓ ਨੂੰ ਦੇਖ ਕੇ ਜਾਂ ਇਸ ਜਾਣਕਾਰੀ ਨੂੰ ਸੁਣ ਕੇ ਕਈ ਵੀਰ ਮਸ਼ੀਨਾਂ ਵਾਲਿਆਂ ਨਾਲ ਨਾ ਲੜ ਪਿਓ, ਕੰਬਾਈਨਾਂ ਵਾਲਿਆਂ ਨਾਲ ਨਾ ਲੜ ਪਿਓ ਕਿ ਕੱਲ੍ਹ ਨੂੰ ਤਾਂ ਬਹੁਤ ਭਾਰੀ ਮੀਂਹ ਹੈ ਜਿਹੜਾ ਜਾਂ ਭਾਰੀ ਹਨੇਰੀ ਝੱਖੜ ਆਉਣ ਵਾਲਾ ਹੈ, ਤੇ ਤੁਸੀਂ ਸਾਡੀ ਪਹਿਲਾਂ ਵੱਢੋ, ਤੁਸੀਂ ਸਾਡੀ ਪਹਿਲਾਂ ਵੱਢੋ ਕਣਕ, ਇਸ ਤਰ੍ਹਾਂ ਨਾ ਜਾ ਕੇ ਕਿਹੋ। ਸਿਰਫ ਕੁਦਰਤ ਦੇ ਹੱਥ ਵੱਸ ਆ ਦੋਸਤੋ। ਤੁਹਾਨੂੰ ਅਲਰਟ ਕਰਨ ਦੇ ਲਈ ਇਹ ਵੀਡੀਓ ਬਣਾ ਰਿਹਾ ਕਿ ਕਿਸ ਤਰ੍ਹਾਂ ਦਾ ਜਿਹੜਾ ਆਪਣਾ ਪ੍ਰਬੰਧ ਆ ਉਹ ਹੋ ਕਰਕੇ ਰੱਖਿਓ ਕਿ ਕੱਲ੍ਹ ਨੂੰ ਕੁਝ ਕੁ ਅਣਸੁਖਾਵੀਆਂ ਘਟਨਾ ਜਿਹੜੀਆਂ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਕੇ ਰੋਕਣ ਦੀ ਕੋਸ਼ਿਸ਼ ਕਰੋ ਕਿ ਅਜਿਹੀਆਂ ਕੁਦਰਤੀ ਘਟਨਾਵਾਂ ਨਾ ਵਾਪਰਨ, ਕਿਉਂਕਿ ਕੱਲ੍ਹ ਨੂੰ ਸਾਨੂੰ ਜੋ ਸਾਡੇ ਆਪਦੇ ਮਨ ਦੀ ਨਿੱਜੀ ਜੋ ਸੋਚ ਆ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣ ਸਕਦਾ ਹੈ ਕਿ ਕੱਲ੍ਹ ਨੂੰ ਕੁਝ ਖੇਤਰਾਂ ਦੇ ਵਿੱਚ ਅੱਗਾਂ ਨੇ ਜਿਹੜੀਆਂ ਉਹ ਲੱਗ ਸਕਦੀਆਂ ਨੇ। ਪਰੰਤੂ ਆਪਾਂ ਇਹ ਨਹੀਂ ਕਹਿੰਦੇ ਕਿ ਲੱਗਣ, ਆਪਾਂ ਸਿਰਫ ਇਹੀ ਕਹਿ ਸਕਦੇ ਹਾਂ ਕਿ ਇਹਨਾਂ ਤੋਂ ਪਰਮਾਤਮਾ ਬਚਾ ਕੇ ਰੱਖੇ ਜਿਨ੍ਹਾਂ ਦੇ ਨਾਲ ਜਾਨੀ ਤੇ ਮਾਲੀ ਨੁਕਸਾਨ ਹੋ ਜਾਂਦਾ। ਤੇ ਬਾਕੀ ਜਾਣਕਾਰੀ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜਿਹੜੇ ਦੋਸਤ ਮਿੱਤਰ ਸਾਡੇ ਚੈਨਲ ਤੇ ਪਹਿਲੀ ਵਾਰੀ ਨਵੇਂ ਜੁੜ ਰਹੇ ਨੇ ਜਾਂ ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਤੁਹਾਡੇ ਇਲਾਕੇ ਦੀ ਸ਼ਾਰਟ ਵੀਡੀਓ ਮੌਸਮ ਦੀ, ਜਿਸ ਤਰ੍ਹਾਂ ਵੀ ਮੌਸਮ ਹੋਊਗਾ ਕੱਲ੍ਹ ਨੂੰ ਸਵੇਰ ਦੇ ਸਮੇਂ, ਤੁਸੀਂ ਸਾਨੂੰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਤੇ ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ ਸ਼ੇਅਰ ਕਰ ਸਕਦੇ ਹੋ। ਤੇ ਆਪਾਂ ਸ਼ੁਰੂ ਕਰਦੇ ਹਾਂ ਦੋਸਤੋ। ਪਹਿਲਾਂ ਗੱਲਬਾਤ ਕਰਦੇ ਥੋੜ੍ਹੀ ਜਿਹੀ ਪਿਛਲੇ ਲੰਘੇ ਸਿਸਟਮ ਦੀ, ਕਿ ਆਪਾਂ ਨੇ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਆਇਆ ਸੀ ਹਨੇਰੀ ਵਾਲਾ ਸੋਲਾਂ ਤੇ ਸਤਾਰਾਂ ਤਰੀਕ ਨੂੰ, ਯਾਨੀ ਕਿ ਪਿਛਲੇ ਜਿਹੜੇ ਚੌਵੀ ਘੰਟੇ ਲੰਘੇ ਨੇ ਉਹਨਾਂ ਦੇ ਵਿੱਚ ਇੱਕ ਸਿਸਟਮ ਆਇਆ ਸੀ। ਉਸ ਸਿਸਟਮ ਦੇ ਨਾਲ ਪੰਜਾਬ ਦੇ ਵਿੱਚ ਤਾਂ ਚਲੋ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰੰਤੂ ਇੱਕ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ ਇਸ ਸਿਸਟਮ ਦੇ ਵਿੱਚ, ਕੋਈ ਛੱਤ ਡਿੱਗੀ ਹੈ ਜਾਂ ਕੋਈ ਦਰਖਤ ਦੇ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੋਇਆ ਕੋਈ। ਚਲੋ ਪਰਮਾਤਮਾ ਅਜਿਹੀਆਂ ਘਟਨਾਵਾਂ ਤੋਂ ਬਚਾ ਕੇ ਰੱਖੇ। ਪਰੰਤੂ ਹਿਮਾਚਲ ਦੇ ਵਿੱਚ ਜਾਂ ਲਹਿੰਦੇ ਪੰਜਾਬ ਦੇ ਵਿੱਚ ਉਸ ਸਿਸਟਮ ਨੇ ਥੋੜ੍ਹਾ ਜਿਹਾ ਜ਼ਿਆਦਾ ਨੁਕਸਾਨ ਕਰਿਆ ਸੀ। ਕਿਸੇ ਦੀਆਂ ਛੱਤਾਂ ਦੀਆਂ ਟੈਂਕੀਆਂ ਉੱਡ ਗਈਆਂ, ਕਿਸੇ ਦੀਆਂ ਛੱਤਾਂ ਟੁੱਟ ਗਈਆਂ ਹਿਮਾਚਲ ਦੇ ਵਿੱਚ, ਕਿਸੇ ਦੇ ਘਰ ਦੇ ਉੱਤੇ ਦਰਖਤ ਗਿਰ ਗਏ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਜਿਹਾ ਬਣਿਆ ਸੀ। ਤੇ ਕੱਲ੍ਹ ਨੂੰ ਜਿਹੜਾ ਸਿਸਟਮ ਉੱਠ ਰਿਹਾ ਤਾਂ ਉਸ ਦੀ ਪਹਿਲਾਂ ਆਪਾਂ ਇੱਕ ਝਾਤ ਮਾਰ ਰਹੇ ਹਾਂ ਸੈਟਲਾਈਟ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਜਿਹੜਾ ਇੱਕ ਲਹਿੰਦੇ ਵਾਲੀ ਸਾਈਡ ਤੋਂ ਇਹ ਸਿਸਟਮ ਆ ਰਿਹਾ ਹੈ। ਸਾਰੇ ਦੋਸਤ ਮਿੱਤਰ ਇਸ ਚੀਜ਼ ਨੂੰ ਜ਼ਰੂਰ ਕਵਰ ਕਰਕੇ ਰੱਖਿਓ। ਦੇਖੋ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਤੁਹਾਡੀ ਸਪੋਰਟ ਮਿਲਦੀ ਰਹੀ ਤਾਂ ਹੋਰ ਵੀ ਇਦੋਂ ਵਧੀਆ ਕੁਆਲਿਟੀ ਦੀਆਂ ਵੀਡੀਓਜ਼ ਜਾਂ ਹੋਰ ਜਾਣਕਾਰੀਆਂ ਨੇ ਜਿਹੜੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਿਹਾ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਸਿਸਟਮ ਤੁਸੀਂ ਦੇਖ ਸਕਦੇ ਹੋ, ਅਸੀਂ ਤੀਰ ਲਗਾਇਆ, ਇਹ ਸਿਸਟਮ ਜਿਹੜਾ ਕਿ ਸਵੇਰ ਦੇ ਸਮੇਂ ਪਹੁੰਚੂਗਾ। ਪਹਿਲਾਂ ਤਾਂ ਕੱਲ੍ਹ ਨੂੰ ਪੰਜਾਬ ਦੇ ਵਿੱਚ ਇਹ ਸਵੇਰ ਦੇ ਜਿਹੜੇ ਜਾਣੀ ਕਿ ਸਵੇਰ ਦੇ ਤਿੰਨ ਚਾਰ ਵਜੇ ਤੋਂ ਲੈ ਕੇ ਸੱਤ ਅੱਠ ਵਜੇ ਦੇ ਵਿੱਚ ਇਹ ਪਹੁੰਚੂਗਾ। ਇਹ ਸਿਸਟਮ ਦੇ ਨਾਲ ਬੱਦਲਵਾਈ ਆਊਗੀ ਤੇ ਹਲਕੀ ਫੁਲਕੀ ਕੁਝ ਖੇਤਰਾਂ ਦੇ ਵਿੱਚ ਹਵਾ ਜਿਹੜੀ ਉਹ ਆਊਗੀ। ਇਹ ਕਿੱਥੇ ਕੁ ਪਹੁੰਚ ਰਿਹਾ ਤੁਸੀਂ ਇਸ ਸਮੇਂ ਦੇਖ ਸਕਦੇ ਹੋ। ਪੰਜਾਬ ਦਾ ਜਿਹੜਾ ਇਹ ਇਸ ਸਮੇਂ ਤੁਸੀਂ ਇਹ ਪੰਜਾਬ ਦੀ ਤਸਵੀਰ ਦੇਖ ਸਕਦੇ ਹੋ, ਇੱਥੇ ਪੰਜਾਬ ਆ, ਦੇਖੋ ਇਹ ਪੰਜਾਬ ਹੈ ਜੀ। ਪੰਜਾਬ ਦੇ ਇਹ ਕਿਸ ਜਗ੍ਹਾ ਦੇ ਉੱਤੇ ਨੇੜੇ ਆ ਤੇ ਅੱਜ ਦੇਖੋ ਹਵਾਵਾਂ ਦੀ ਦਿਸ਼ਾ ਵੀ ਤੁਸੀਂ ਦੇਖ ਸਕਦੇ ਹੋ ਉੱਤਰ ਪੱਛਮੀ ਚੱਲ ਰਹੀਆਂ ਨੇ। ਤੇ ਇਹ ਸਿਸਟਮ ਹੈ ਜਿਹੜਾ ਤੁਸੀਂ ਦੇਖ ਪਾ ਰਹੇ ਹੋ ਲਹਿੰਦੇ ਪੰਜਾਬ ਦੇ ਵਿੱਚ ਇੱਥੇ ਕੁ ਆ ਗਿਆ, ਇੱਥੇ ਕੁ ਆ ਗਿਆ, ਇੱਧਰ ਨਾਲ ਹੀ ਪੰਜਾਬ ਆ। ਪੂਰੀ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ ਜਾਣਕਾਰੀ ਦਵਾਂਗੇ ਦੋਸਤੋ, ਆਪਦੇ ਕੋਲੋਂ ਜਾਣਕਾਰੀ ਕੋਈ ਨਹੀਂ ਦਿੰਦੇ। ਜੋ ਸਾਨੂੰ ਵੱਡੇ ਸੋਰਸਾਂ ਤੋਂ ਜਾਂ ਸਾਡੇ ਸੀਨੀਅਰ ਜਿਹੜੇ ਸਾਡੇ ਬਾਈ ਨੇ ਉਹਨਾਂ ਤੋਂ ਪਤਾ ਲੱਗਦਾ, ਜਾਂ ਸਾਡੇ ਜਿਹੜੇ ਇਸ ਕੰਮ ਮੌਸਮ ਦੀ ਜਾਣਕਾਰੀ ਦੇ ਉੱਤੇ ਕੰਮ ਕਰਦੇ ਰਹਿੰਦੇ ਨੇ ਬੰਦੇ, ਵੀਰ ਨੇ ਸਾਡੇ ਤੇ ਸਤਿਕਾਰਯੋਗ ਨੇ, ਉਹਨਾਂ ਤੋਂ ਇਹ ਜਾਣਕਾਰੀ ਇਕੱਠੀ ਕਰਕੇ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਤੇ ਤੁਹਾਡਾ ਪਿਆਰ ਸਾਨੂੰ ਵੀ ਮਿਲ ਰਿਹਾ ਤੇ ਉਹਨਾਂ ਨੂੰ ਵੀ ਮਿਲ ਰਿਹਾ। ਤੇ ਇਹ ਸਿਸਟਮ ਤੁਸੀਂ ਦੇਖ ਸਕਦੇ ਹੋ, ਇਹ ਆਊਗਾ ਸਵੇਰ ਦੇ ਜਾਣੀ ਕਿ ਅਠਾਰਾਂ ਤਰੀਕ ਦੀ ਜਿਹੜੀ ਅੱਜ ਸਤਾਰਾਂ ਦੀ ਰਾਤ ਤੇ ਅਠਾਰਾਂ ਤਰੀਕ ਦੀ ਸਵੇਰ ਦੇ ਸਮੇਂ ਤੱਕ ਇਹ ਪਹਿਲੇ ਘੰਟੇ ਦੇ ਵਿੱਚ ਆਊਗਾ। ਇਹਦੇ ਨਾਲ ਥੋੜ੍ਹੀ ਜਿਹੀ ਹਵਾ ਤੇਜ਼ ਆ ਸਕਦੀ ਹੈ ਤੇ ਬੱਦਲ ਉੱਚੇ ਜੇ ਆਉਂਦੇ ਰਹਿਣਗੇ ਤੇ ਉਹ ਅੱਗੇ ਲੰਘ ਜਾਣਗੇ। ਉਸ ਤੋਂ ਬਾਅਦ ਇਹ ਬੱਦਲਵਾਈ ਜਿਹੜੀ ਇਹ ਆ ਰਹੀ ਹੈ, ਇਹ ਬੱਦਲਵਾਈ ਜੇਕਰ ਬਾਰਾਂ ਇੱਕ ਵਜੇ ਤੱਕ ਪੰਜਾਬ ਦੇ ਉੱਤੇ ਰਹਿੰਦੀ ਹੈ, ਮੌਸਮ ਠੰਡਾ ਜਿਹਾ ਰਹਿੰਦਾ ਤਾਂ ਤਾਂ ਬਹੁਤ ਵਧੀਆ ਥੋੜ੍ਹਾ ਜਿਹਾ ਸਿਸਟਮ ਰਹੂਗਾ। ਜੇਕਰ ਇਹ ਬੱਦਲਵਾਈ ਲੰਘ ਕੇ ਇਹ ਸਿਸਟਮ ਅੱਗੇ ਇਹ ਵਰਤ ਇਹ ਸਿਸਟਮ ਥੋੜ੍ਹੀ ਬਹੁਤੀ ਹਲਕੀ ਫੁਲਕੀ ਕਿਣਮਣ ਕਣੀ ਕਰਕੇ ਜਾਂ ਇੱਕਾ ਦੁੱਕਾ ਖੇਤਰ ਦੇ ਵਿੱਚ ਛਿੱਟੇ ਗੇਰ ਕੇ ਅੱਗੇ ਲੰਘਦਾ, ਤਾਂ ਇਸ ਸਿਸਟਮ ਤੋਂ ਬਾਅਦ ਫਿਰ ਦੁਪਹਿਰ ਦੇ ਸਮੇਂ ਧੁੱਪ ਲੱਗੂਗੀ। ਧੁੱਪ ਲੱਗਣ ਤੋਂ ਬਾਅਦ ਜਾਣੀ ਕਿ ਧੁੱਪ ਲੱਗਣ ਤੋਂ ਬਾਅਦ ਇੱਕ ਜਿਹੜਾ ਟੈਂਪਰੇਚਰ ਵੀ ਹੈ ਉਹ ਵੀ ਬਿਆਲੀ ਤਰਤਾਲੀ ਤੋਂ ਪਲੱਸ ਜਾ ਸਕਦਾ। ਤੇ ਉਸ ਤੋਂ ਬਾਅਦ ਫਿਰ ਅੱਗੇ ਗੱਲ ਕਰੀਏ, ਤਾਪਮਾਨ ਵਧਣ ਤੋਂ ਬਾਅਦ ਇੱਕ ਹੀਟ ਸੈੱਲ ਬਣੂਗਾ। ਉਹ ਹੀਟ ਸੈੱਲ ਕਿਵੇਂ ਕੰਮ ਕਰੂਗਾ ਤੁਹਾਨੂੰ ਦੱਸਿਆ ਕਿ ਆਪਾਂ ਨੂੰ ਹੁਮਸ ਜਿਹੀ ਮਹਿਸੂਸ ਹੋਊਗੀ ਤੇ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਪੂਰਬੀ ਹਵਾਵਾਂ ਵੀ ਚੱਲਣਗੀਆਂ। ਇਹ ਸਿਸਟਮ ਡਿਪੈਂਡ ਕਿਸ ਚੀਜ਼ ਤੇ ਕਰਦਾ ਉਹ ਵੀ ਤੁਹਾਨੂੰ ਦੱਸ ਰਿਹਾ। ਇਹ ਸਿਸਟਮ ਡਿਪੈਂਡ ਕਰੂਗਾ ਜੀ ਕੱਲ੍ਹ ਨੂੰ ਪੁਰੇ ਦੀਆਂ ਹਵਾਵਾਂ ਤੇ। ਜੇਕਰ ਪੁਰੇ ਦੀਆਂ ਹਵਾਵਾਂ ਤੇਜ਼ ਚੱਲਦੀਆਂ ਨੇ ਕੱਲ੍ਹ ਨੂੰ ਸਵੇਰ ਦੇ ਸਮੇਂ ਤੋਂ ਹੀ, ਤਾਂ ਅਰ ਬੱਦਲਵਾਈ ਘੱਟ ਰਹਿੰਦੀ ਹੈ, ਤਾਂ ਦੁਪਹਿਰ ਦੇ ਸਮੇਂ ਦੇ ਵਿੱਚ ਅਠਾਰਾਂ ਤਰੀਕ ਨੂੰ ਦੁਪਹਿਰ ਤੋਂ ਲੈ ਕੇ ਉੱਨੀ ਤਰੀਕ ਦੀ ਸ਼ਾਮ ਤੱਕ ਸਿਸਟਮ ਐਕਟਿਵ ਰਹੂਗਾ। ਤੇ ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਇਹ ਸਿਸਟਮ ਜਦੋਂ ਵੀ ਐਂਟਰ ਕਰਦਾ, ਕਿਤੇ ਗੋਲੇ ਦੀ ਤਰ੍ਹਾਂ ਸੈੱਲ ਬਣਦਾ, ਇਹ ਜਿਹੜਾ ਹੀਟ ਸੈੱਲ ਹੈ ਉਹ ਜ਼ਿਆਦਾਤਰ ਕਿੱਥੇ ਬਣਦਾ ਹੋਇਆ ਨਜ਼ਰ ਆ ਰਿਹਾ ਸਾਨੂੰ, ਜੋ ਸਾਡੀ ਸੋਚ ਦੇ ਮੁਤਾਬਕ ਹੈ, ਉਹ ਇਸ ਜਗ੍ਹਾ ਦੇ ਉੱਤੋਂ ਇਸ ਤਰ੍ਹਾਂ ਆ ਰਿਹਾ ਹੈ। ਜ਼ਿਆਦਾਤਰ ਇੱਥੋਂ ਕੁ ਲੈ ਕੇ ਇਹ ਇਸ ਤਰ੍ਹਾਂ ਜੇ ਆ ਰਿਹਾ। ਬਾਕੀ ਤੁਹਾਨੂੰ ਵੱਖ-ਵੱਖ ਸੈਟਲਾਈਟਾਂ ਦੇ ਵਿੱਚ ਤਸਵੀਰਾਂ ਦਿਖਾਵਾਂਗੇ, ਹਜੇ ਫਿਲਹਾਲ ਇੱਕ ਸੈਟਲਾਈਟ ਦੀ ਤਸਵੀਰ ਆ। ਦੋਸਤੋ, ਵੀਡੀਓ ਬਹੁਤ ਲੰਬੀ ਹੋ ਜਾਂਦੀ ਸਾਡੀ, ਤੇ ਜ਼ਰੂਰ ਪੂਰੀ ਸੁਣਿਓ, ਪੂਰੀ ਜਾਣਕਾਰੀ ਲਿਓ। ਤੇ ਅਸੀਂ ਇਸ ਚੀਜ਼ ਦੇ ਵਿੱਚ ਜੋ ਸਰਚ ਕਰਿਆ ਤਾਂ ਉਹ ਸਿਸਟਮ ਜੇਕਰ ਆਉਂਦਾ ਤਾਂ ਹਰਿਆਣੇ ਦੇ ਨੂੰ ਵੀ ਇਲਾਕਿਆਂ ਨੂੰ, ਰਾਜਸਥਾਨ ਦੇ ਇਲਾਕਿਆਂ ਨੂੰ ਤੇ ਕੁਝ ਹਿਮਾਚਲ ਦੇ ਅਤੇ ਜੰਮੂ ਐਂਡ ਕਸ਼ਮੀਰ ਦੇ, ਲਹਿੰਦੇ ਪੰਜਾਬ ਦੇ, ਦਿੱਲੀ ਤੇ ਐਮ ਪੀ ਯੂਪੀ ਦੇ ਇਲਾਕਿਆਂ ਨੂੰ ਜਿਹੜਾ ਕਵਰ ਕਰੂਗਾ। ਤੇ ਉਸ ਸਿਸਟਮ ਦੇ ਨਾਲ ਕੱਲ੍ਹ ਨੂੰ, ਯਾਨੀ ਕਿ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਸੈੱਲ ਬਣਦੇ ਨੇ ਉਹ, ਤਾਂ ਕੱਲ੍ਹ ਨੂੰ ਦੁਪਹਿਰ ਤੋਂ ਲੈ ਕੇ ਦੇਰ ਸ਼ਾਮ ਤੱਕ ਜਾਂ ਪਰਸੋਂ ਨੂੰ ਉੱਨੀ ਦੇ ਦੁਪਹਿਰ ਤੋਂ ਪਹਿਲਾਂ ਪਹਿਲਾਂ ਉੱਨੀ ਤਰੀਕ ਤੱਕ ਦੇਰ ਸ਼ਾਮ ਤੱਕ, ਯਾਨੀ ਕਿ ਅਠਤਾਲੀ ਘੰਟਿਆਂ ਦੇ ਵਿੱਚ, ਜਿਹੜਾ ਆਉਣ ਵਾਲੇ ਅਠਤਾਲੀ ਘੰਟੇ ਨੇ, ਤਾਂ ਨੌ ਵਜੇ ਤੋਂ ਬਾਅਦ ਲਾ ਲਓ ਆਪਾਂ ਜਿੰਨੇ ਵੀ ਬਣਦੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਸਿਸਟਮ ਇਹ ਸਟਰੋਂਗ ਹੋਊਗਾ, ਇੱਕ ਸੈੱਲ ਬਣੂਗਾ ਜਿਹਦੇ ਨਾਲ ਗੜੇਮਾਰੀ ਵੀ ਹੋ ਸਕਦੀ ਹੈ, ਕਿਤੇ ਦਰਮਿਆਨਾ ਮੀਂਹ ਵੀ ਲੱਗ ਸਕਦਾ। ਪਰੰਤੂ ਜ਼ਿਆਦਾਤਰ ਇਹ ਇਸ ਸਿਸਟਮ ਦੇ ਵਿੱਚ ਹਨੇਰੀ ਹੈ ਜਿਹੜੀ ਉਹ ਝੱਖੜ ਦੀ ਤਰ੍ਹਾਂ ਆਊਗੀ, ਜਿਹਦੇ ਨਾਲ ਦਰਖਤ ਵੀ ਟੁੱਟ ਸਕਦੇ ਨੇ ਤੇ ਹੋਰ ਵੀ ਕੋਈ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ। ਪਰੰਤੂ ਅਸੀਂ ਇਹ ਨਹੀਂ ਚਾਹੁੰਦੇ ਕਿ ਜਾਨੀ ਤੇ ਮਾਲੀ ਨੁਕਸਾਨ ਹੋਵੇ, ਹੋ ਸਕਦਾ ਕਿਉਂਕਿ ਇਹ ਇਸ ਚੀਜ਼ ਦਾ ਅਲਰਟ ਹੈ। ਦੋਸਤੋ, ਇਸ ਸਿਸਟਮ ਦੇ ਨਾਲ ਕਈ ਇਲਾਕਿਆਂ ਦੇ ਵਿੱਚ ਦਰਮਿਆਨਾ ਮੀਂਹ, ਕਈਆਂ ਦੇ ਵਿੱਚ ਥੋੜ੍ਹਾ ਜਿਹਾ ਤੇਜ਼ ਜਾਂ ਕਈਆਂ ਦੇ ਵਿੱਚ ਬਹੁਤ ਜ਼ਿਆਦਾ ਹਨੇਰੀ ਜਿਹੜੀ ਤੇਜ਼ ਆਊਗੀ, ਜਿਹਦੇ ਨਾਲ ਕਈ ਚੀਜ਼ਾਂ ਦਾ ਨੁਕਸਾਨ ਆ ਜਿਹੜਾ ਹੋ ਸਕਦਾ। ਚਲੋ ਖੈਰ, ਇਹ ਕੁਦਰਤ ਦੇ ਹੱਥ ਵੱਸ ਹੈ ਕਿ ਕਿਸ ਤਰ੍ਹਾਂ ਦਾ ਇਹ ਮਾਹੌਲ ਹੈ ਜਿਹੜਾ ਆਊਗਾ ਬਣ ਕੇ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਵੇਰ ਦੇ ਅਠਾਰਾਂ ਤਰੀਕ ਨੂੰ ਮੀਂਹ ਦੀ। ਮੀਂਹ ਆ ਜਿਹੜਾ ਉਹ ਬਹੁਤ ਘੱਟ ਚਾਂਸ ਨੇ, ਪੰਜ ਪਰਸੈਂਟ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਜਿਹੜੀ ਇਹ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਆ ਜਿਹੜਾ ਇਸ ਦੇ ਵਿੱਚ ਦੇਖ ਪਾ ਰਹੇ ਹੋ ਕਿ ਅਠਾਰਾਂ ਤਰੀਕ ਨੂੰ ਜਿਹੜੇ ਮੀਂਹ ਦੇ ਚਾਂਸ ਨੇ ਉਹ ਬਹੁਤ ਘੱਟ ਨੇ, ਦੇਖ ਸਕਦੇ ਹੋ। ਇਹ ਪੂਰੀ ਅਪਡੇਟ ਹੈ ਜਿਹੜੀ ਅਠਾਰਾਂ ਤਰੀਕ ਨੂੰ। Sunny along with a few afternoon clouds, hazy high ਇੱਕ ਸੌ ਦੋ ਫੀਟ ਐਟ ਦਾ ਦਸ ਤੋਂ ਪੰਦਰਾਂ ਐਮ ਐਚ। ਇਹ ਜਿਹੜੀ ਕੱਲ੍ਹ ਦੀ ਤਸਵੀਰ ਹੈ ਜਿਹੜੀ ਇਹ ਦਿਖਾਈ ਗਈ ਹੈ ਜੀ ਅਠਾਰਾਂ ਤਰੀਕ ਦੀ, ਤਾਂ ਇਸ ਤਰ੍ਹਾਂ ਦਾ ਜਿਹੜਾ ਬੱਦਲ ਵੀ ਬਣਦਾ ਹੋਇਆ ਨਜ਼ਰ ਆਊਗਾ। ਤਾਂ ਤੁਹਾਨੂੰ ਇਹ ਵੀ ਦੱਸ ਦਿੱਤਾ ਕਿ ਸਵੇਰ ਦੇ ਸਮੇਂ ਤੋਂ ਹੀ ਇਹ ਬੱਦਲ ਬਣਨਗੇ। ਜੇਕਰ ਇਹ ਬੱਦਲ ਸਵੇਰ ਦੇ ਸਮੇਂ ਤੋਂ ਦੇਖ ਸਕਦੇ ਹੋ ਛੇ ਤਰੀਕ ਦੇ, ਸੌਰੀ ਅਠਾਰਾਂ ਤਰੀਕ ਨੂੰ ਛੇ ਪਰਸੈਂਟ ਹੋ ਗਿਆ ਜੀ, ਸ਼ਾਮ ਨੂੰ ਵੱਧ ਗਿਆ ਇਹ ਸਿਸਟਮ, ਪਰੰਤੂ ਮੀਂਹ ਨਹੀਂ ਹੈਗਾ ਜੀ ਇਸ ਦੇ ਵਿੱਚ, ਹਨੇਰੀ ਜ਼ਿਆਦਾ ਥੋੜ੍ਹੀ ਜਿਹੀ, ਅਤੇ ਹੋ ਸਕਦਾ ਇੱਕਾ ਦੁੱਕਾ ਖੇਤਰ ਦੇ ਵਿੱਚ ਗੜੇ ਵਾਲਾ ਸੈੱਲ ਜਿਹੜਾ ਬਣੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ। ਅਤੇ ਇਹ ਵੀ ਉੱਨੀ ਤਰੀਕ ਵਾਲਾ ਸਿਸਟਮ ਵੀ ਜਿਹੜਾ ਘੱਟ ਚੁੱਕਿਆ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਲਾਈਵ ਸੈਟਲਾਈਟ ਦੀਆਂ ਤਸਵੀਰਾਂ ਨੇ। ਵੀਹ ਤਰੀਕ ਨੂੰ ਥੋੜ੍ਹਾ ਜਿਹਾ ਫੇਰ ਜ਼ਿਆਦਾ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਬਣਿਆ ਹੋਇਆ, ਬਾਕੀ ਉਸ ਤੋਂ ਬਾਅਦ ਇਹ ਫਿਰ ਜਿਹੜਾ ਸਿਸਟਮ ਲੰਘ ਜੂਗਾ। ਪਰੰਤੂ ਜੇਕਰ ਗੱਲ ਕਰੀਏ ਤਾਂ ਇਹ ਇੱਕ ਆਖਰੀ ਸਿਸਟਮ ਹੋਊਗਾ ਜਿਹੜਾ ਕਿ ਹਾੜੀ ਦੇ ਸੀਜ਼ਨ ਦਾ ਹੋਊਗਾ, ਕਿਉਂਕਿ ਇਸ ਸਮੇਂ ਬਸ ਸਿਰਫ ਦਸ ਜਾਂ ਪੰਜ ਸੱਤ ਦਿਨਾਂ ਦੇ ਵਿੱਚ ਜਿਹੜੀਆਂ ਫਸਲਾਂ ਨੇ ਉਹ ਕੰਪਲੀਟ ਕੱਟੀਆਂ ਜਾਣਗੀਆਂ ਅਤੇ ਤੂੜੀ ਦਾ ਜਿਹੜਾ ਕੰਮ ਆ ਉਹ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਸਿਸਟਮ ਦੇ ਵਿੱਚ ਜਿਹੜਾ ਕਿ ਇਹ ਸਿਸਟਮ ਸੈੱਲ ਬਣ ਸਕਦਾ, ਤਾਂ ਉਹ ਦੁਪਹਿਰ ਤੋਂ ਬਾਅਦ ਇੱਕ ਬਲਾਸਟ ਦੀ ਤਰ੍ਹਾਂ ਬਣੂਗਾ, ਜਿਵੇਂ ਕਿ ਕਿਤੇ ਉਹ ਉੱਚੇ ਜਿਹੇ ਬੱਦਲ ਬਣ ਕੇ, ਕਪਾਹ ਨੁਮੇ ਜਿਹੇ ਬੱਦਲ ਬਣ ਕੇ, ਤਾਂ ਉਸ ਦੇ ਨਾਲ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਇਹ ਹਨੇਰੀ ਆ ਤੇਜ਼ ਚੱਲੂਗੀ ਅਤੇ ਉਸ ਦੇ ਨਾਲ ਦਰੱਖਤ ਜਾਂ ਕਈ ਵਾਰ ਸ਼ੋਰਟ ਸਰਕਟ ਹੋਣ ਦੇ ਜਿਹੜੇ ਡਰ ਬਣੇ ਰਹਿਣਗੇ। ਤਾਂ ਇਸ ਕਰਕੇ ਕਿਰਪਾ ਕਰਕੇ ਜਿੱਥੇ ਵੀ ਵੀਰਾਂ ਮੇਰਾ ਲਵੇ ਪਾਣੀ ਦੀਆਂ ਟੈਂਕੀਆਂ ਨੇ ਸਪਰੇਅ ਵਾਲੇ ਪੰਪ ਵਾਲੀਆਂ, ਉਹ ਭਰ ਕੇ ਰੱਖਿਓ ਅਤੇ ਬੰਦਿਆਂ ਨੂੰ ਆਪਣਿਆਂ ਨੂੰ ਜੋੜ ਕੇ ਰੱਖਿਓ, ਨਾਲ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਆ ਉਹ ਬਣਾ ਕੇ ਰੱਖਿਓ, ਕਿਉਂਕਿ ਇਸ ਸਿਸਟਮ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਕਈ ਚੀਜ਼ਾਂ ਦੇ ਵਿੱਚ ਨੁਕਸਾਨ ਹੋਣ ਦਾ ਜਿਹੜਾ ਬਹੁਤ ਜ਼ਿਆਦਾ ਡਰ ਬਣਿਆ ਹੋਇਆ, ਕਿਉਂਕਿ ਜ਼ਰੂਰ ਇਹ ਸਿਸਟਮ ਆਊਗਾ ਆਉਣ ਵਾਲੇ ਅਠਤਾਲੀ ਘੰਟਿਆਂ ਦੇ ਵਿੱਚ। ਜੇਕਰ ਇਹ ਕੱਲ੍ਹ ਨੂੰ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਸਿਸਟਮ ਸਟਰੋਂਗ ਹੁੰਦਾ, ਆਪਾਂ ਕਹਿ ਸਕਦੇ ਹਾਂ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਇਹ ਠੰਡੀਆਂ ਜਿਹੀਆਂ ਹਵਾਵਾਂ ਆਉਂਦੀਆਂ ਨੇ ਅਤੇ ਜਿਹੜਾ ਇਹ ਬੱਦਲ ਕਿਣਮਣ ਕਣੀ ਕਰਦਾ ਕਿਤੇ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ, ਤਾਂ ਤਾਂ ਨੋਰਮਲ ਠੀਕ ਠਾਕ ਰਹੇਗਾ, ਕੋਈ ਜ਼ਿਆਦਾ ਬੜਾ ਬਲਾਸਟ ਨਹੀਂ ਕਰੂਗਾ। ਆਪਾਂ ਕਹਿਣ ਦਾ ਭਾਵ ਕਿ ਦੁਪਹਿਰ ਤੋਂ ਬਾਅਦ ਇਹ ਸਿਸਟਮ ਡਾਊਨ ਹੋ ਸਕਦਾ। ਸਿਸਟਮ ਦੇ ਡਾਊਨ ਹੋਣ ਦਾ ਕਾਰਨ ਇਹੀ ਰਹੂਗਾ, ਜੇਕਰ ਉਹ ਜਿਹੜਾ ਕੱਲ੍ਹ ਨੂੰ ਸਵੇਰ ਦੇ ਸਮੇਂ ਹਨੇਰੀ ਆ ਰਹੀ ਹੈ ਥੋੜ੍ਹੀ ਜਿਹੀ ਹਲਕੀ ਜਿਹੀ ਲਹਿੰਦੇ ਵਾਲੀ ਸਾਈਡ ਤੋਂ ਤੁਹਾਨੂੰ ਦਿਖਾਈ ਹੈ, ਤਾਂ ਉਸ ਦੇ ਨਾਲ ਇਹ ਠੰਡਾ ਜਿਹਾ ਹੋ ਜਾਊਗਾ, ਤਾਂ ਟੈਂਪਰੇਚਰ ਦੇ ਵਿੱਚ ਕੋਈ ਜ਼ਿਆਦਾ ਵਾਧਾ ਨਹੀਂ ਹੋਊਗਾ। ਜੇਕਰ ਇਹ ਸਿਸਟਮ ਜਲਦੀ ਲੰਘਦਾ ਅਤੇ ਉਸ ਤੋਂ ਬਾਅਦ ਧੁੱਪ ਲੱਗਦੀ ਆ ਚੰਗੀ, ਤਾਂ ਇਹ ਸਿਸਟਮ ਹੈ ਜਿਹੜਾ, ਤਾਂ ਤੁਹਾਨੂੰ ਪਤਾ ਦੋਸਤੋ ਕਿ ਫਿਰ ਕਿੱਦਾਂ ਦਾ ਜਿਹੜਾ ਇਹ ਸਿਸਟਮ ਕ੍ਰੀਏਟ ਹੋਊਗਾ, ਉਹ ਤੁਹਾਨੂੰ ਅਸੀਂ ਦੱਸ ਹੀ ਦਿੱਤਾ। ਅਤੇ ਇਸ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਹਾਂ ਸਤਾਰਾਂ ਤੋਂ ਲੈ ਕੇ ਜਿਹੜੀ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਹੈ, ਤਾਂ ਉਸ ਦੇ ਵਿੱਚ ਵੀ ਇਹ ਜਿਹੜਾ ਸਿਸਟਮ ਤੁਹਾਨੂੰ ਦਿਖਾ ਦਿੱਤਾ ਗਿਆ ਅਤੇ ਤੁਸੀਂ ਇਹ ਦੇਖ ਸਕਦੇ ਹੋ। ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਤੁਹਾਡੇ ਨਾਲ ਇਹ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾਵੇ। ਇਸ ਸਮੇਂ ਪੰਜਾਬ ਦਾ ਇੱਥੋਂ ਦੇਖ ਸਕਦੇ ਹੋ, ਇਹ ਪੰਜਾਬ, ਹਰਿਆਣਾ ਅਤੇ ਰਾਜਸਥਾਨ, ਜੰਮੂ ਐਂਡ ਕਸ਼ਮੀਰ, ਹਿਮਾਚਲ ਇੱਥੇ ਤੱਕ ਦਾ। ਕੱਲ੍ਹ ਨੂੰ ਬੱਦਲਵਾਈ ਤੀਸਰੀ ਸਤਾਰਾਂ ਤਰੀਕ ਨੂੰ ਹਲਕੀ ਜਿਹੀ ਆਈ ਸੀ, ਲੰਘ ਗਈ ਜਿਹੜੀ ਤੁਹਾਨੂੰ ਦਿਖਾਈ ਸੀ। ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਜਿਹੜਾ ਪੰਜਾਬ ਦੇ ਵਿੱਚ ਬੱਦਲਵਾਈ ਹੈ ਜਿਹੜੀ ਕਿ ਘੱਟ ਹੈ, ਜ਼ੀਰੋ ਤੋਂ ਪੱਚੀ ਪਰਸੈਂਟ ਤੱਕ ਹੈ। ਅਤੇ ਇਸੇ ਤਰ੍ਹਾਂ ਉੱਨੀ ਤਰੀਕ ਨੂੰ ਜ਼ੀਰੋ ਤੋਂ ਪੱਚੀ ਪਰਸੈਂਟ ਬੱਦਲਵਾਈ ਹੈ, ਫਿਰ ਵੀਹ ਤਰੀਕ ਨੂੰ ਵੀ ਜ਼ੀਰੋ ਤੋਂ ਪੱਚੀ ਪਰਸੈਂਟ ਬੱਦਲਵਾਈ ਹੈ ਜੀ। ਉਸ ਤੋਂ ਬਾਅਦ ਫਿਰ ਮੌਸਮ ਸਾਫ਼ ਆ, ਇੱਕੀ, ਬਾਈ ਅਤੇ ਤੇਈ ਤਰੀਕ ਤੋਂ ਬਿਲਕੁਲ ਸਾਫ਼ ਹੈ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਵੀ ਜੀ ਉੱਨੀ ਤਰੀਕ ਨੂੰ ਥੋੜ੍ਹੀ ਜਿਹੀ ਅਠਾਰਾਂ ਤਰੀਕ ਨੂੰ ਬੱਦਲਵਾਈ ਹੈ ਅਤੇ ਉੱਨੀ ਤਰੀਕ ਨੂੰ ਬੱਦਲਵਾਈ ਆ, ਵੀਹ ਨੂੰ ਮੌਸਮ ਸਾਫ਼ ਹੈ ਇਸ ਤਰ੍ਹਾਂ ਦਾ ਜੀ। ਅਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਅਤੇ ਹਿਮਾਚਲ ਦੇ ਵਿੱਚ ਇਹ ਜਾਂ ਰਾਜਸਥਾਨ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਥੋੜ੍ਹਾ ਜਿਹਾ ਸਿਸਟਮ ਸਟਰੋਂਗ ਜਿਹਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਨੀਲੇ ਰੰਗ ਦਾ ਇਹਦੇ ਵਿੱਚ ਆ ਜਾਂਦਾ ਜੀ ਪਝੱਤਰ ਤੋਂ ਪੰਜਾਹ ਤੋਂ ਪਝੱਤਰ ਪਰਸੈਂਟ ਜਾਂ ਸੌ ਤੱਕ, ਸੌ ਪਰਸੈਂਟ ਤੱਕ ਜਿਹੜੇ ਮੀਂਹ ਦੇ ਚਾਂਸ ਬਣੇ ਹੋਏ ਨੇ ਅਠਾਰਾਂ ਤੋਂ ਉੱਨੀ ਤਰੀਕ ਨੂੰ ਹਿਮਾਚਲ ਜੰਮੂ ਦੇ ਵਿੱਚ। ਅਤੇ ਪੰਜਾਹ ਤੋਂ ਪਝੱਤਰ ਪਰਸੈਂਟ ਚਾਂਸ ਬਣ ਰਹੇ ਨੇ ਵੀਹ ਤਰੀਕ ਨੂੰ ਜੀ ਜੰਮੂ ਐਂਡ ਕਸ਼ਮੀਰ ਐਂਡ ਹਿਮਾਚਲ ਦੇ ਵਿੱਚ। ਅਤੇ ਉਸ ਤੋਂ ਬਾਅਦ ਇੱਕੀ ਬਾਈ ਨੂੰ ਜਿਹੜਾ ਇਹ ਬੱਦਲਵਾਈ ਜ਼ਰੂਰ ਬਣੀ ਰਹੂਗੀ ਇਹਨਾਂ ਇਲਾਕਿਆਂ ਦੇ ਵਿੱਚ। ਬਾਕੀ ਪੰਜਾਬ ਦੇ ਮੌਸਮ ਦੀ ਅਪਡੇਟ ਤੁਹਾਨੂੰ ਅਸੀਂ ਦੇ ਦਿੱਤੀ ਹੈ, ਜਿਹੜੀ ਗ੍ਰਾਫ ਦੇ ਰਾਹੀਂ ਇਹ ਭਾਰਤੀ ਮੌਸਮ ਵਿਗਿਆਨ ਵੱਲੋਂ ਇਹ ਅਪਡੇਟ ਆਈ ਹੈ। ਅਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਜ਼ਰੂਰ ਆਪਣੇ ਜਿੰਨੇ ਵੀ ਬੰਦੇ ਵੀਰ ਨੇ ਜਿਹੜੇ ਫਰੀ ਨੇ, ਇਹਨਾਂ ਚੀਜ਼ਾਂ 'ਤੇ ਸੇਵਾ ਕਰਦੇ ਨੇ, ਤਾਂ ਜ਼ਰੂਰ ਐਕਟਿਵ ਰਹੋ। ਕੱਲ੍ਹ ਨੂੰ ਜੋ ਪਾਣੀ ਦੀਆਂ ਟੈਂਕੀਆਂ ਨੇ ਜਾਂ ਆਪਣਾ ਸਿਸਟਮ ਹੈ ਕਿਸੇ ਵੀ ਤਰ੍ਹਾਂ ਦਾ ਪਾਣੀ ਦਾ ਨੇੜੇ ਤੇੜੇ ਜਾਂ ਫਾਇਰ ਵਾਲੇ ਸਿਸਟਮ, ਜੋ ਸਰਕਾਰੀ ਤੰਤਰ ਤਾਂ ਜ਼ਰੂਰ ਹੁੰਦਾ ਹੀ ਹੁੰਦਾ, ਪਰੰਤੂ ਜਿੰਨਾ ਆਪਾਂ ਕਾਬੂ ਜਲਦੀ ਪਾ ਸਕਾਂਗੇ ਇਹਨਾਂ ਚੀਜ਼ਾਂ ਦੇ ਉੱਤੇ ਕੱਲ੍ਹ ਨੂੰ ਅੱਗ ਵਾਲੀਆਂ ਘਟਨਾਵਾਂ 'ਤੇ, ਤਾਂ ਉਹ ਜ਼ਰੂਰ ਕੋਸ਼ਿਸ਼ ਕਰਿਓ। ਚਲੋ ਖੈਰ, ਆਪਾਂ ਪਰਮਾਤਮਾ ਅੱਗੇ ਮੈਂ ਜ਼ਿਆਦਾਤਰ, ਕਿਉਂਕਿ ਮੈਂ ਵੀ ਇੱਕ ਕਿਸਾਨ ਦਾ ਪੁੱਤਰ ਹਾਂ ਅਤੇ ਹਜੇ ਆਪਣੀ ਕਣਕ ਜਿਹੜੀ ਉਹ ਕਟਾਈ ਨਹੀਂ ਕੀਤੀ, ਅਤੇ ਇਸ ਕਰਕੇ ਪਰਮਾਤਮਾ ਅੱਗੇ ਇਹੀ ਅਰਦਾਸ ਸਾਰੇ ਕਰਿਓ ਕਿ ਕੱਲ੍ਹ ਦਾ ਆਫਤ ਆ ਜਿਹੜੀ ਉਹ ਲੰਘ ਜੇ ਅਤੇ ਫਿਰ ਉਸ ਤੋਂ ਬਾਅਦ ਪੰਜ ਸੱਤ ਦਿਨ ਦੇ ਵਿੱਚ ਜਿਹੜੀਆਂ ਫਸਲਾਂ ਨੇ ਉਹ ਕੱਟੀਆਂ ਜਾਣਗੀਆਂ। ਪਰੰਤੂ ਸਿਰਫ ਕੱਲ੍ਹ ਨੂੰ ਅਲਰਟ ਜ਼ਰੂਰ ਹੈ ਜੀ, ਜ਼ਰੂਰ ਅਲਰਟ ਹੈ। ਕਿਸੇ ਨੂੰ ਡਰਾਉਣ ਵਾਸਤੇ ਵੀਡੀਓ ਨਹੀਂ ਰਿਕਾਰਡ ਕੀਤੀ ਗਈ, ਸਿਰਫ ਤੁਹਾਨੂੰ ਦੱਸਣ ਵਾਸਤੇ, ਇਹ ਜਾਣਕਾਰੀ ਦੇਣ ਵਾਸਤੇ ਜੋ ਵੀਡੀਓ ਬਣਾਈ ਆ। ਲੰਬੀ ਵੀਡੀਓ ਹੋਈ ਆ ਸਾਡੀ। ਅਤੇ ਇਸ ਦੇ ਵਿੱਚ ਇਹ ਵੀ ਦੱਸ ਦਈਏ ਕਿ ਕੱਲ੍ਹ ਨੂੰ ਜਿਹੜੇ ਆੜ੍ਹਤੀਏ ਵੀਰ ਨੇ, ਚਾਹੇ ਉਹ ਕਿਸਾਨ ਵੀਰ ਨੇ, ਜੋ ਵੀ ਕੰਮ ਕਾਰ ਜਿਸ ਦੀ ਵੀ ਫਸਲ ਬਾਹਰ ਹੈ, ਤਾਂ ਉਸ ਨੂੰ ਢੱਕਣ ਦੇ ਲਈ ਜਾਂ ਟਰਾਲੀਆਂ ਦੇ ਵਿੱਚ ਪਈ ਆ ਉਹਨਾਂ ਨੂੰ ਸਾਈਡਾਂ ਦੇ ਵਿੱਚ ਲਾਉਣ ਦੇ ਲਈ ਜਾਂ ਕਾਗਜ਼ਾਂ ਦੇ ਤਰਪਾਲਾਂ ਦੀ ਲੋੜ ਉਹ ਜ਼ਰੂਰ ਪਊਗੀ। ਅਤੇ ਕਿਤੇ ਸਿੱਟਾ ਸਰਾਟਾ ਥੋੜ੍ਹਾ ਜਿਹਾ ਤੇਜ਼ ਆ ਸਕਦਾ, ਕਿਤੇ ਹਲਕੀ ਕਿਣਮਣ ਕਣੀ ਹੋ ਸਕਦੀ ਹੈ ਇਹ। ਪਰੰਤੂ ਸਿਸਟਮ ਜ਼ਿਆਦਾ ਸਟਰੋਂਗ ਜਿਹੜਾ ਉਹ ਦੁਪਹਿਰ ਤੋਂ ਬਾਅਦ ਆਊਗਾ। ਸਵੇਰ ਦੇ ਸਮੇਂ ਵਾਲਾ ਸਿਸਟਮ ਹਲਕਾ, ਕੱਲ੍ਹ ਵਾਲੇ ਨਾਲੋਂ ਵੀ ਹਲਕਾ ਹੈ, ਅਤੇ ਉਹ ਸਿਰਫ ਆਪਣੀ ਕਿਣਮਣ ਕਣੀ ਜਾਂ ਕਿਤੇ ਇੱਕਾ ਦੁੱਕਾ ਖੇਤਰ ਦੇ ਛਿੱਟਾ ਸਰਾਟਾ ਜਿਹਾ ਜਿਹੜਾ ਪਾ ਕੇ ਬੱਦਲਵਾਈ ਦੇ ਨਾਲ ਅੱਗੇ ਲੰਘ ਜੂਗਾ। ਜੇਕਰ ਇਹ ਬੱਦਲਵਾਈ ਬਾਰਾਂ ਇੱਕ ਵਜੇ ਤੱਕ ਰਹਿੰਦੀ ਹੈ ਤਾਂ ਉਹ ਸਿਸਟਮ ਜਿਹੜਾ ਅਠਾਰਾਂ ਤਰੀਕ ਨੂੰ ਆ ਰਿਹਾ ਅਤੇ ਉੱਨੀ ਤਰੀਕ ਦੇ ਵਿੱਚ ਵਿੱਚ ਆ ਰਿਹਾ, ਤਾਂ ਉਹ ਸਿਸਟਮ ਥੋੜ੍ਹਾ ਜਿਹਾ ਹਲਕਾ ਪੈ ਜੂਗਾ। ਜੇਕਰ ਇਹ ਸਿਸਟਮ ਜਿਹੜਾ ਕਿ ਸਵੇਰ ਦੇ ਸਮੇਂ ਆ ਥੋੜ੍ਹਾ ਜਿਹਾ ਨੋਰਮਲ ਹੀ ਹੋਇਆ, ਘੱਟ ਹੀ ਕਾਮਯਾਬ ਰਿਹਾ, ਬਾਰਾਂ ਕੁ ਵਜੇ ਤੱਕ ਨਾ ਰਿਹਾ, ਤਾਂ ਬਾਰਾਂ ਵਜੇ ਤੋਂ ਬਾਅਦ ਹੁਮਸ ਜਿਹੀ ਬਣ ਕੇ, ਗਰਮੈਸ਼ ਜਿਹੀ ਬਣ ਕੇ ਤਾਪਮਾਨ ਵਧਣਗੇ। ਤਾਪਮਾਨ ਵਧਣ ਤੋਂ ਬਾਅਦ ਗੜੇਮਾਰੀ ਵਾਲੇ ਸੈੱਲ ਪੈਦਾ ਹੋਣਗੇ, ਜਿਹਦੇ ਨਾਲ ਉਹ ਕਿਸੇ ਵੀ ਇਲਾਕੇ ਦੇ ਵਿੱਚ ਉਹ ਪਰਮਾਤਮਾ ਦੇ ਆਪਾਂ ਕਹਿ ਸਕਦੇ ਗਰਭ ਦੇ ਵਿੱਚ ਹੈ ਕਿ ਕਿੱਥੇ ਉਹ ਗੜੇਮਾਰੀ ਹੋ ਸਕਦੀ ਹੈ, ਕਿੱਥੇ ਹਨੇਰੀ ਤੇਜ਼ ਹੋਰ ਵੀ ਹੋ ਸਕਦੀ ਹੈ। ਇਸ ਤਰ੍ਹਾਂ ਦਾ ਮਾਹੌਲ ਬਣਿਆ ਰਹੂਗਾ ਕੱਲ੍ਹ ਨੂੰ ਦੁਪਹਿਰ ਤੋਂ ਲੈ ਕੇ ਇੱਕ ਉੱਨੀ ਤਰੀਕ ਦੀ ਸ਼ਾਮ ਤੱਕ ਜਿਹੜਾ ਇਹ ਸਿਸਟਮ ਐਕਟਿਵ ਰਹੂਗਾ। ਕਿਸੇ ਇਲਾਕੇ ਦੇ ਵਿੱਚ ਹਨੇਰੀ ਤੇਜ਼ ਆ ਜਾਇਆ ਕਰੂ, ਕਿਸੇ ਦੇ ਵਿੱਚ ਘੱਟ ਜਾਇਆ ਕਰੂ, ਕਿਸੇ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਜਿਹੜਾ ਸਿਸਟਮ ਆ ਉਹ ਕੱਲ੍ਹ ਨੂੰ ਕ੍ਰੀਏਟ ਹੋਊਗਾ। ਅਤੇ ਹੋਰ ਅਪਡੇਟ ਦੇ ਲਈ ਤੁਸੀਂ ਬਣੇ ਰਹੋ। ਕੱਲ੍ਹ ਨੂੰ ਦਿਨ ਵੇਲੇ ਫੇਰ ਲਾਈਵ ਹੋ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੀ, ਕਿਉਂਕਿ ਹਰ ਸਮੇਂ-ਸਮੇਂ ਦੇ ਉੱਤੇ ਜਿਹੜੀ ਅਪਡੇਟ ਹੈ ਸਮੇਂ-ਸਮੇਂ ਦੇ ਉੱਤੇ ਬਦਲ ਰਹੀ ਹੈ। ਤੁਹਾਨੂੰ ਚੌਥੇ ਸੈਟਲਾਈਟ ਦੀ ਤਸਵੀਰ ਵੀ ਜਿਹੜੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ। ਅਤੇ ਥੋੜ੍ਹੀ ਜਿਹੀ ਵੀਡੀਓ ਨੂੰ ਜ਼ਰੂਰ ਇੱਕ ਵਾਰੀ ਆਪਾਂ ਭਾਰਤੀ ਮੌਸਮ ਦੇ ਜਿਹੜਾ ਸੈਟਲਾਈਟ ਆ ਉਸ ਦੇ ਉੱਤੇ ਵੀ ਝਾਤ ਮਾਰ ਲਈਏ। ਇਹ ਦੇਖ ਸਕਦੇ ਹੋ ਜੀ, ਜਿਹੜਾ ਸਵੇਰ ਦੇ ਸਮੇਂ ਸਿਸਟਮ ਪਹੁੰਚਣਾ ਅੱਗੇ ਆ ਰਿਹਾ ਥੋੜ੍ਹਾ ਜਿਹਾ, ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕਿਆ ਮੁਲਤਾਨ ਦੇ ਨੇੜੇ ਤੇੜੇ। ਸਵੇਰ ਦੇ ਸਮੇਂ ਤੱਕ ਇੱਥੇ ਜਿਹੜਾ ਕਵਰ ਕਰੂਗਾ ਪੰਜਾਬ ਦਾ ਜਿਹੜਾ ਨਕਸ਼, ਆਪਾਂ ਕਹਿ ਸਕਦੇ ਹਾਂ ਪੰਜਾਬ ਦੀ ਡਾਇਗਰਾਮ ਬਣੀ ਹੋਈ ਹੈ ਜੀ, ਇਹ ਪੰਜਾਬ ਦੀ ਹੈ ਅਤੇ ਥੱਲੇ ਹਰਿਆਣੇ ਦੀ ਹੈ। ਪੰਜਾਬ ਅਤੇ ਹਰਿਆਣਾ, ਇੱਧਰ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਸੈੱਲ ਬਣੇ ਹੋਏ ਨੇ ਅਤੇ ਹਰਿਆਣਾ ਸਾਫ਼ ਆ ਬਿਲਕੁਲ ਹਜੇ ਫਿਲਹਾਲ। ਅਤੇ ਕੱਲ੍ਹ ਨੂੰ ਇਸ ਸਿਸਟਮ ਦੀ ਇਸ ਤਰ੍ਹਾਂ ਜਿਹੜਾ ਮੂਵ ਕਰਦਾ ਹੋਇਆ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਜ਼ਰੂਰ ਇਹਨਾਂ ਇਲਾਕਿਆਂ ਨੂੰ ਕਵਰ ਕਰੂਗਾ ਜੀ ਕਿਤੇ ਕਿਤੇ, ਜਿਹੜਾ ਅਸੀਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ। ਅਤੇ ਇਸ ਸਿਸਟਮ ਦਾ ਕੀ ਪ੍ਰਭਾਵ ਹੈ ਇਹ ਤੁਹਾਨੂੰ ਦਿਖਾ ਰਹੇ ਹਾਂ ਜੀ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਕਿੱਥੇ ਪਹੁੰਚਿਆ, ਤਾਂ ਇਸ ਦੇ ਨਾਲ ਕਿਤੇ ਕਿਤੇ ਜਿਹੜਾ ਇਹ ਸਿਸਟਮ ਦੀ ਜਿਹੜੀ।